ਇਸੇ ਤਰ੍ਹਾਂ ਹਰਮੀਤ ਸਿੰਘ ਪਠਾਣਮਾਜਰਾ ਕਹਿੰਦੇ ਸਾਹਮਣੇ ਆਉਣ ਲਈ ਤਿਆਰ ਨੇ ਜੀ, ਬਸ ਉਹ ਜ਼ਮਾਨਤ ਮਿਲ ਜਾਵੇ। ਕਹਿੰਦੇ ਉਹਨਾਂ ਨੇ ਅਦਾਲਤ ਦਾ ਰੁਖ ਕੀਤਾ ਤੇ ਉਹ ਰਾਹਤ ਜੇ ਤੁਰੰਤ ਮਿਲਦੀ ਹੈ ਜੀ, ਫਿਰ ਉਹ ਸਾਹਮਣੇ ਆ ਕੇ ਲੜਾਈ ਲੜ ਸਕਦੇ ਨੇ। ਪਰ ਦੂਸਰੇ ਪਾਸੇ ਉਹ ਇਹ ਵੀ ਕਹਿ ਰਹੇ ਨੇ ਕਿ ਮੇਰੇ ਮਗਰ ਤਾਂ ਉਹ ਟੀਮਾਂ ਪਾਈਆਂ ਨੇ ਜਿਹੜੀਆਂ ਗੈਂਗਸਟਰਾਂ ਨਾਲ ਐਨਕਾਊਂਟਰ ਕਰਨ 'ਚ ਮਾਹਰ ਨੇ, ਉਹ ਟੀਮਾਂ ਮੇਰੇ ਮਗਰ ਲੱਗੀਆਂ ਨੇ ਤੇ ਮੇਰਾ ਤਾਂ ਐਨਕਾਊਂਟਰ ਗੈਂਗਸਟਰਾਂ ਵਾਂਗ ਕਰ ਦੇਣਾ ਸੀ ਇਹਨਾਂ ਨੇ। ਸੋ ਇਹ ਦੋਏ ਗੱਲਾਂ ਬਰਾਬਰ ਜੀ, ਮਤਲਬ ਕਿ ਇਹਦੇ ਵਿੱਚ ਸਰਕਾਰ ਅਜੇ ਤੱਕ ਵੀ, ਮੈਂ ਅੱਜ ਸਵੇਰ ਤੱਕ ਵੀ ਅਪਡੇਟ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਸਰਕਾਰ ਵੱਲੋਂ ਕੋਈ ਬਿਆਨੀਆ, ਕੋਈ ਪੁਲਿਸ ਤੰਤਰ ਵੱਲੋਂ ਬਿਆਨੀਆ, ਅਜੇ ਤੱਕ ਇਹਦੇ ਤੇ ਕੋਈ ਟਿੱਪਣੀ ਵੀ ਨਹੀਂ। ਕੀ ਕੋਈ ਰਣਨੀਤੀ ਨਹੀਂ ਬਣੀ ਜੀ ਕਿ ਬੋਲਣਾ ਕੀ ਹੈ, ਜਾਂ ਮਤਲਬ ਆਕਾ ਨੂੰ ਪੁੱਛਿਆ ਜਾ ਰਿਹਾ ਉਹਦੇ ਵੱਲੋਂ ਹੁਕਮ ਨਹੀਂ ਹੈ ਕੋਈ, ਜਾਂ ਆਕਾ ਨੂੰ ਵੀ ਸਮਝ ਨਹੀਂ ਆ ਰਹੀ ਕਿ ਇਹਦੇ ਤੇ ਕੀ ਬਿਆਨ ਦੇਈਏ। ਇਹ ਧਿਰ ਚੁੱਪ ਕਿਉਂ ਹੈ ਜਦੋਂ ਕਾਰਵਾਈ ਹੋ ਰਹੀ ਹੈ, ਤੇ ਉਹ ਕਿਉਂ ਨਹੀਂ ਕਹਿੰਦੇ ਕਿ ਸਾਡੇ ਤੇ ਝੂਠੇ ਦੋਸ਼ ਹੈ ਜੀ ਜਾਂ ਸੱਚੇ ਦੋਸ਼ ਹੈ?
ਇਹ ਤਾਂ ਪੁਲਿਸ ਹੀ ਕਹਿ ਰਹੀ ਹੈ ਜਾਂ ਸਰਕਾਰ ਕਹਿ ਰਹੀ ਹੈ ਕਿ ਐਂਟੀ ਗੈਂਗਸਟਰ ਸਕੁਐਡ ਹੈ ਜਿਹੜਾ ਉਹਨੂੰ ਦਿੱਤੀ ਹੈ ਜੀ ਜਾਂਚ ਅਸੀਂ, ਮਤਲਬ ਜਾਂਚ ਨਹੀਂ, ਉਹਦੀ ਗ੍ਰਿਫਤਾਰੀ ਦਾ ਮਾਮਲਾ ਉਹ ਗਈ ਹੈ ਜੇ। ਔਰ ਹੁਣ ਸਵਾਲ ਇਹ ਹੁੰਦਾ ਵੀ ਹਰ ਬੰਦਾ ਗੈਂਗਸਟਰ ਦੀ ਸ਼ਕਲ ਦੇ ਵਿੱਚ ਆਏਗਾ, ਕੀ ਆਏਗਾ, ਕਿਸ ਲੈਵਲ ਤੇ, ਜਾਂ ਤੁਸੀਂ ਉਹਨੂੰ ਕੀ ਦਿੱਤੀ ਹੈ। ਨਾਰਮਲ ਪੁਲਿਸ ਦਾ ਜਿਹੜਾ ਇੱਕ ਸੈਟਅਪ ਹੁੰਦਾ, ਜਿਹੜਾ ਨਾਰਮਲ ਕ੍ਰਾਈਮ ਨਾਲ ਸੁੱਝਦਾ, ਜਾਂ ਉਹ 'ਚ SIT ਬਣਾ ਦਿੰਦੇ ਹੋ ਜਾਂ ਕੁਝ ਹੋਰ ਬਣਾ ਦਿੰਦੇ ਹੋ, ਇਹ ਉਹਦੇ ਦਾਇਰੇ ਚੋਂ ਨਿਕਲ ਗਿਆ। ਹੁਣ ਇੱਕ ਤਾਂ ਇਹ ਡਿਕਲੇਅਰਡ ਗੈਂਗਸਟਰ ਬਣ ਗਿਆ ਜਾਂ ਤਾਂ MLA, ਉਹ ਵੀ ਇੱਕ ਉਹਨਾਂ ਦੀ ਆਪਣੀ ਗੱਲ ਹੋਏਗੀ। ਹਾਂ, ਲੋਕਲ ਅਦਾਲਤ ਦੇ ਵਿੱਚ ਉਹਨੇ ਐਂਟੀਸਪੇਟਰੀ ਬੇਲ ਲਾਈ ਹੈ ਜਿਹੜੀ ਪਟਿਆਲੇ ਦੇ ਵਿੱਚ, ਤੇ ਉਦੋਂ ਬਾਅਦ ਜੇ ਉੱਥੇ ਨਹੀਂ ਮੰਨਦੀ ਤਾਂ ਹਾਈ ਕੋਰਟ ਚ ਲਾਉਂਦਾ ਬੰਦਾ ਜ਼ਮਾਨਤ। ਉਹ ਇੱਕ ਲੀਗਲ ਪ੍ਰੋਸੈਸ ਹੈ, ਸ਼ਾਇਦ ਜਿੰਨਾ ਕੁ ਗੁਪਤ ਰਹਿ ਕੇ ਜਾਂ ਹੋਰ ਰਹਿ ਕੇ ਕਰਦਾ ਬੰਦਾ ਕਿ ਉਦੋਂ ਬਾਅਦ ਸਾਹਮਣੇ ਆਵਾਂ, ਨਹੀਂ ਤਾਂ ਪੁਲਿਸ ਨੇ ਫੜ ਲੈਣਾ ਤੇ ਬਾਕੀ ਦੀਆਂ ਚੀਜ਼ਾਂ ਨੇ। ਕਿਹਾ ਜਾਂਦਾ ਕਿ ਰਾਤ ਨੂੰ ਦੇਰ ਦੇਰ ਰਾਤ ਇੱਕ ਇਹ ਸਾਰੀ ਟੀਮ ਵੀ ਗਈ ਹੈ ਉੱਥੇ, ਉਹਦੇ ਨਾਲ ਇੱਕ ਸਾਬਕਾ ਸਰਪੰਚ ਵੀ ਹੈ ਜਿਹਦੇ ਘਰ ਉਹ ਠਹਿਰੇ ਹੋਏ ਸੀ, ਜਿਹੜਾ ਰਿਸ਼ਤੇਦਾਰ ਦੀ ਗੱਲ ਹੈ ਜਾਂ ਬਾਕੀ ਦੇ, ਉਹਦਾ ਵੀ ਨਹੀਂ ਪਤਾ। ਉਹ ਦੋਨੋਂ ਬੰਦੇ ਹੀ ਫਰਾਰ ਨੇ, ਇਕੱਠੇ ਹੀ ਫਰਾਰ ਉਸ ਲੈਵਲ ਤੇ ਹੋਏ ਨੇ। ਕਹਿੰਦੇ ਨੇ ਕਿ ਉਹ ਟੀਮ ਨੇ ਜਿਹੜੀ ਪੁਲਿਸ ਦੀ ਗਈ ਹੈ ਤੇ ਉਹਨੇ CCTV ਕੈਮਰੇ ਆਲੇ ਦੁਆਲੇ ਜੇ ਉਹ ਦੇਖ ਰਹੇ ਨੇ ਸਾਰੀਆਂ ਗੱਲਾਂ। ਪਰ ਸਵਾਲ ਤਾਂ ਐਡਾ ਵੱਡਾ ਇਹ ਹੈ ਕਿ ਜੇ ਐਡੀ ਵੱਡੀ ਟੀਮ ਲਾਈ ਸੀ, ਐਡੀ ਮੁਹਾਰਤ ਵਾਲੀ ਟੀਮ ਸੀ, ਤਾਂ ਫਿਰ ਉਹ ਰੋਟੀ ਦੇ ਲਾਲਚ 'ਚ ਹੀ ਪੈ ਕੇ ਤੇ ਇਹ ਤੋਂ ਬਾਅਦ ਬੰਦਾ ਭਜਾਤਾ ਜਾਂ ਬੰਦਾ ਭੱਜ ਗਿਆ। ਇਹ ਤਾਂ ਸਵਾਲ ਇਹ ਵੀ ਹੈ। ਔਰ ਪੰਜਾਬ ਪੁਲਿਸ ਕਹਿੰਦੇ ਨੇ ਬਹੁਤ ਮੁਸਤੈਦ ਪੁਲਿਸ ਹੈ ਜੀ, ਇਹ ਤਾਂ ਕਾਬਲ ਹੈ, ਇਹ ਤੋਂ ਐਵੇਂ ਹੀ ਬੰਦੇ ਭੱਜ ਜਾਂਦੇ ਹੁੰਦੇ ਨੇ, ਗ੍ਰਿਫਤਾਰੀ ਚੋਂ ਭੱਜ ਜਾਂਦਾ ਹੈ, ਗ੍ਰਿਫਤਾਰ ਹੋਇਆ ਬੰਦਾ ਚੱਕ ਕੇ ਮੂਹਰੋਂ ਅਟੈਕ ਕਰ ਦਿੰਦਾ ਹੈ, ਬਾਕੀ ਚੀਜ਼ਾਂ ਨੇ। ਇਹਦੀ ਵੀ ਤਾਂ ਕੋਈ ਜਾਂਚ ਹੋਣੀ ਚਾਹੀਦੀ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਇਹ ਚੀਜ਼ਾਂ ਇੱਧਰ ਨੂੰ ਕਿਉਂ ਵਾਪਰਦੀਆਂ ਨੇ। ਪਰ ਵੱਡਾ ਮਾਮਲਾ ਇਹ ਹੈ ਕਿ ਜਿਹੜਾ ਸਰਕਾਰ ਨਹੀਂ ਬੋਲਦੀ ਜਾਂ ਬਾਕੀ ਨਹੀਂ ਬੋਲਦੇ, ਮੇਰਾ ਖਿਆਲ ਹੈ ਉਹਨਾਂ ਨੇ ਪੋਲੀਟੀਕਲੀ ਫੈਸਲਾ ਕਰ ਲਿਆ ਕਿ ਆਪਾਂ ਕੁਝ ਨਹੀਂ ਕਹਿਣਾ, ਲੋਕ ਪੁੱਛੀ ਜਾਣ, ਲੋਕ ਜਾਣਨਾ ਚਾਹਣ, ਕੀ ਫਰਕ ਪੈਂਦਾ, ਆਪਾਂ ਨਹੀਂ ਕਹਿਣਾ। ਜਦੋਂ bhagwant mann ਉਹਨਾਂ ਤੋਂ ਸਵਾਲ ਪੁੱਛਿਆ ਗਿਆ ਇਹਦੇ ਬਾਰੇ ਕਿ ਕੀ ਕਹਿਣਾ ਤੁਹਾਡਾ ਹਰਮੀਤ ਪਠਾਣਮਾਜਰਾ ਦੇ ਕੇਸ ਬਾਰੇ, ਉਹ ਕਹਿੰਦੇ ਮੈਂ ਪੋਲੀਟੀਕਲ ਗੱਲ ਨਹੀਂ ਕਰਨੀ ਅੱਜ।
ਤੇ ਪੋਲੀਟੀਕਲ ਗੱਲ ਨਹੀਂ ਕਰਨੀ ਤਾਂ ਪਾਰਟੀ ਕਿਉਂ ਬਣਾਈ ਹੈ, ਸਰਕਾਰ ਕਿਉਂ ਬਣਾਈ ਹੈ, ਤੁਸੀਂ ਕਿਹੜੀ ਗੱਲ ਕਰਨੀ? ਗੱਲ ਪੋਲੀਟੀਕਲ, ਇਕਨੋਮਿਕ, ਕਲਚਰ ਨਹੀਂ ਹੁੰਦੀ। ਗੱਲ ਜਿਹੜਾ ਸੰਕਟ, ਜਿਹੜੀ ਸਮੱਸਿਆ ਤੁਹਾਡੇ ਸਾਹਮਣੇ ਆ ਕੇ ਖੜੀ ਹੈ, ਉਹਦਾ ਜਵਾਬ ਦੇਣਾ ਹੁੰਦਾ। ਜਿਹੜੀ ਗੱਲ ਸਿਆਸੀ ਹੋਵੇ ਜਾਂ ਕਿਸੇ ਹੋਰ ਖੇਤਰ ਦੀ ਹੋਵੇ, ਤੁਹਾਨੂੰ ਚੀਫ ਮਿਨਿਸਟਰ ਚੁਣਿਆ, ਨਾਲ ਤੁਹਾਡੇ ਤੇ ਇੱਕ ਮਤਲਬ ਕਿ ਐਲੀਗੇਸ਼ਨ ਇਹ ਲੱਗ ਰਿਹਾ ਹੈ ਕਿ ਉਹ ਤੁਹਾਡਾ ਰਿਸ਼ਤੇਦਾਰ ਹੈ, ਉਹਦੇ ਕੋਲ ਬਹੁਤ ਸਾਰੇ ਰਾਜ ਨੇ, ਤੁਸੀਂ ਕੀ ਗੱਲ ਕਰ ਰਹੇ ਹੋ? ਤੁਸੀਂ ਨਹੀਂ ਤਾਂ ਚੀਫ ਮਿਨਿਸਟਰ ਇੰਨਾ ਹੀ ਕਹਿ ਦਿੰਦਾ ਜੇ ਕੁਝ ਨਾ ਕਰੇ, ਮੈਂ ਪੋਲੀਟੀਕਲ ਗੱਲ ਨਹੀਂ, law will take its own course, ਕਾਨੂੰਨ ਆਪਣਾ ਕੰਮ ਕਰੇਗਾ। ਕੋਈ ਇੰਨੀ ਇੰਨੀ ਲਾਈਨ ਵੀ ਨਹੀਂ ਬੋਲੀ ਗਈ। ਇਹਦਾ ਮਤਲਬ ਕਿੰਨਾ ਜ਼ਿਆਦਾ ਪ੍ਰੈਸ਼ਰ ਚੀਫ ਮਿਨਿਸਟਰ ਤੇ ਹੋਏਗਾ ਜਿਹੜਾ ਇੰਨੀ ਗੱਲ ਵੀ ਨਹੀਂ ਕਹਿ ਸਕਦਾ। ਜਾਂ ਉਹਨੂੰ ਮਾੜਾ ਲੱਗ ਰਿਹਾ ਜਾਂ ਉਹਨੂੰ ਇਹ ਚੰਗਾ ਲੱਗ ਰਿਹਾ। ਜੇ ਉਹਦੇ ਆਪ ਕਹਿਣ ਨਾਲ ਇਹ ਕਾਰਵਾਈ ਹੋ ਰਹੀ ਹੈ ਤਾਂ ਇਹਨੂੰ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਕਿ ਇਹ ਚੀਜ਼ਾਂ ਕੀ ਵਾਪਰ ਰਹੀਆਂ ਨੇ ਕੀ ਨਹੀਂ, ਤੇ ਇਹ ਤੋਂ ਪਹਿਲਾਂ ਨਹੀਂ ਪਤਾ ਸੀ ਤਾਂ ਕਿਉਂ ਨਹੀਂ ਪਤਾ ਸੀ? ਫਿਰ ਫੀਡਬੈਕ ਤੁਹਾਡੇ ਕੋਲ ਕਿਉਂ ਨਹੀਂ ਸੀ? ਜੇ ਤੁਹਾਡੇ ਤੋਂ ਬਿਨਾਂ ਹੀ ਹੋ ਰਹੀ ਹੈ ਤਾਂ ਤਾਕਤਵਰ ਕੌਣ ਹੈ, ਕੌਣ ਕਰਾ ਰਿਹਾ? ਇਹ ਦੋਨੇ ਚੀਜ਼ਾਂ ਦਾ ਜਵਾਬ ਤਾਂ ਚੀਫ ਮਿਨਿਸਟਰ ਹੀ ਦੇ ਸਕਦਾ, ਹੋਰ ਤਾਂ ਕੌਣ ਦੇ ਸਕਦਾ ਜਿਹੜੀਆਂ ਵੀ ਚੀਜ਼ਾਂ ਨੇ ਇਸ ਲੈਵਲ ਦੇ ਉੱਤੇ ਜਾ ਕੇ। ਜਾਂ ਤੁਸੀਂ ਕੋਈ ਇਹ ਗਾਰੰਟੀ ਕੀਤੀ, ਇਹ ਤਾਂ ਕਹਿ ਸਕਦੇ ਹੋ ਵੀ ਤੈਨੂੰ ਕੋਈ ਨਹੀਂ ਮਾਰਦਾ ਮੂਰਦਾ, ਇਹ ਗਲਤ ਗੱਲ ਹੈ, ਆ ਕੇ ਪੇਸ਼ ਹੋ ਜਾ, ਕਾਨੂੰਨ ਦੇ ਮੁਤਾਬਕ ਜੋ ਸਜ਼ਾ ਹੋਏਗੀ ਕਾਨੂੰਨ ਦੇਗਾ, ਅਸੀਂ ਕੁਝ ਨਹੀਂ ਕਰਨਾ। ਕੋਈ ਤਾਂ ਗੱਲ ਕਹਿੰਦਾ ਹੀ ਹੈ ਨਾ ਕੋਈ ਬੰਦਾ। ਤੇ ਜਾਂ ਪੁਲਿਸ ਜਿਹੜੀ ਹੈ, ਪੁਲਿਸ ਵੀ ਤਾਂ ਕਿਤੇ ਜਵਾਬਦੇਹ ਹੋਣੀ ਚਾਹੀਦੀ ਹੈ ਲੋਕਾਂ ਪ੍ਰਤੀ।
ਬਿਲਕੁਲ।
ਇਹ ਤਾਂ ਨਹੀਂ ਅੰਦਰ ਖਾਤੇ ਜੋ ਕਰੀ ਜਾਂਦੇ ਅਸੀਂ ਠੀਕ ਕਰ ਰਹੇ ਹਾਂ, ਅਸੀਂ ਠੀਕ ਕਰ ਰਹੇ ਹਾਂ। ਡੈਮੋਕ੍ਰੇਸੀ 'ਚ ਇਹ ਕੰਮ ਨਹੀਂ ਚੱਲਦਾ। ਉਹਨਾਂ ਨੂੰ ਇੱਕ ਗੱਲ ਕਰਨੀ ਚਾਹੀਦੀ ਹੈ, ਚੁਣੇ ਹੋਏ ਲੋਕਾਂ ਦਾ ਨੁਮਾਇੰਦੇ, ਬਾਕੀ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਦੇਖਣਾ ਚਾਹੀਦਾ। ਔਰ ਜਿਵੇਂ ਕ੍ਰਿਸ਼ਨ ਕੁਮਾਰ ਉਹਨਾਂ ਨੂੰ ਘੇਰ ਕੇ ਕੁਝ ਬੰਦੇ ਕਹਿ ਰਹੇ ਸੀ ਵੀ ਸਾਡਾ ਬੰਦਾ ਛੱਡੋ ਨਹੀਂ ਤਾਂ, ਜਾਂ ਬਾਕੀ ਗੱਲਾਂ ਕਰੋ ਨਹੀਂ ਤਾਂ ਉਹਦਾ ਪੈਸੇ ਜਾਂ ਇੱਥੇ ਕਿੱਥੇ ਲੱਗਣਗੇ ਜੇ ਉਹ ਸਾਰੀਆਂ ਗੱਲਾਂ ਤੇ ਕੋਈ ਜਵਾਬ ਉਸ ਲੈਵਲ ਦੇ ਉੱਤੇ ਨਹੀਂ ਦੇ ਪਾਏ ਕ੍ਰਿਸ਼ਨ ਕੁਮਾਰ। ਤਾਂ ਉਹ ਕਹਿੰਦੇ ਡੀਸੀ ਨੂੰ ਹੁਣੇ ਫੋਨ ਕਰੋ, ਸਾਨੂੰ ਆਹ ਗੱਲ ਕਰੇ, ਸਾਨੂੰ ਆਹ ਗੱਲ ਕਰੇ। ਉਹ ਕਹਿੰਦੇ ਸੀ ਅਗਲੀ ਵਾਰੀ ਤੁਹਾਡੇ ਪਾਣੀ ਦਾ ਪ੍ਰਬੰਧ ਕਰਾਂਗੇ। ਲੋਕ ਤਾਂ ਤਪੇ ਬੈਠੇ ਨੇ ਜਿਨ੍ਹਾਂ ਦਾ ਕੋਈ ਗੱਲ ਜਾਂ ਕਾਰਵਾਈ ਉਸ ਲੈਵਲ ਤੇ ਨਹੀਂ ਹੋ ਰਹੀ। ਔਰ ਇੱਕ ਗੱਲ ਹੋਰ ਵੀ ਸਗੋਂ ਜਿਹੜੀ ਸਿਆਸੀ ਤੌਰ ਦੇ ਉੱਤੇ ਸਵਾਲ ਤਾਂ ਹੁਣ ਪੁੱਛਣਗੇ ਲੋਕ, ਕੇਜਰੀਵਾਲ ਨੂੰ ਪੁੱਛਣਗੇ, bhagwant mann ਨੂੰ ਜਾਂ ਜਿਹਨੂੰ ਵੀ, ਕੀ ਉਹ ਕੋਈ ਜਵਾਬ ਨਹੀਂ ਦੇਣਗੇ? ਜਾਂ ਅੰਦਰ ਖਾਤੇ ਹੁਣ ਤੁਸੀਂ ਆਪਣਾ ਇੱਕ ਹਮਦਰਦੀ ਵੇਵ ਵੀ ਚਲਾ ਲਓਗੇ ਤੇ ਉਸ ਤੋਂ ਬਾਅਦ ਬਾਕੀ ਦੇ ਮੁਤਾਬਕ ਬਰੀ ਕਰ ਦੋਗੇ, ਜੇਕਰ ਜਿਹੜਾ ਦੂਜਾ ਐਂਗਲ ਹੈ ਇੱਕ ਜਿਹੜੇ ਲੋਕ ਲੈ ਰਹੇ ਨੇ। ਪਰ ਸਵਾਲ ਇਹ ਨਹੀਂ, ਜਿਹੜਾ ਉਹਨੇ ਸਵਾਲ ਉਠਾਏ ਨੇ ਪਠਾਣਮਾਜਰਾ ਨੇ, ਉਹਨਾਂ ਦਾ ਜਵਾਬ ਘੱਟੋ ਘੱਟ ਦੇਣਾ ਚਾਹੀਦਾ। ਉਹਨਾਂ ਦਾ ਜਵਾਬ ਕੀ ਹੈ? ਉਹਦੇ ਨਿੱਜੀ ਜ਼ਿੰਦਗੀ ਨਾਲੋਂ ਜਿਹੜਾ ਵੱਡਾ ਸਵਾਲ ਹੈ, ਉਹ ਕੀ ਕਹਿ ਰਿਹਾ? ਉਹ ਕਹਿੰਦਾ ਵੀ ਦਿੱਲੀ ਵਾਲੇ ਪੰਜਾਬ ਨੂੰ ਲੁੱਟ ਕੇ ਲੈ ਗਏ। ਉਹ ਕਹਿੰਦਾ ਚੀਫ ਮਿਨਿਸਟਰ ਖੜਾ ਹੋਵੇ ਜਾਂ ਪੰਜਾਬ ਦੇ ਐਮਐਲਏ ਨੂੰ ਬੋਲਣਾ ਚਾਹੀਦਾ। ਤੇ ਅਗਲੀ ਗੱਲ ਇਹ ਹੈ, ਪ੍ਰਸ਼ਾਸਨ ਕੰਮ ਨਹੀਂ ਕਰਦਾ, ਮੰਤਰੀਆਂ ਨੂੰ ਕੋਈ ਪੁੱਛਦਾ ਨਹੀਂ, ਉਹਨਾਂ ਦੀ ਕੋਈ ਅਪਰੋਚ ਨਹੀਂ। ਇਹ ਸਾਰੀਆਂ ਗੱਲਾਂ ਤਾਂ ਸਰਕਾਰ ਦੀ ਕਾਰਗੁਜ਼ਾਰੀ ਤੇ ਰਿਫਲੈਕਸ਼ਨ।
ਤੇ ਇਹਨਾਂ ਤੇ ਜਵਾਬ ਦੇਣ ਲਈ ਕੋਈ ਤਿਆਰ ਨਹੀਂ। ਉਹ ਕਹਿੰਦੇ ਆਪਾਂ ਨਹੀਂ ਦੇਣਾ। ਜੇ ਐਮਐਲਏ ਦਾ ਜਵਾਬ ਨਹੀਂ ਦਿੰਦੇ, ਤੁਹਾਡੀ ਪਾਰਟੀ ਦਾ ਪਾਵਰਫੁੱਲ ਹੈ, ਰਿਸ਼ਤੇਦਾਰ ਹੈ, ਤਾਂ ਫਿਰ ਸਧਾਰਨ ਲੋਕਾਂ ਦਾ ਤਾਂ ਤੁਸੀਂ ਜਵਾਬ ਦੇਣਾ ਹੀ ਨਹੀਂ ਕਦੇ।
ਦੇਣਾ ਹੀ ਨਹੀਂ।
ਇਹ ਇੱਕ ਆਪਦੇ ਆਪ ਚ ਬਹੁਤ ਬੜਾ ਕੁਐਸਚਨ ਹੈ। ਹਾਂ, ਇੱਕ ਹੋਰ ਗੱਲ ਜਿਹੜੀ ਹੜ੍ਹਾਂ ਨਾਲ ਰਿਲੇਟਡ ਦੀ ਜੇ ਕਰਨੀ, ਇਸੇ ਲਈ ਕਰਨੀ ਹੋਵੇ, ਇੱਕ ਮੈਂਬਰ ਪਾਰਲੀਮੈਂਟ ਸਾਡੇ ਐਨਐਸਏ ਅਧੀਨ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ, ਉਹਨਾਂ ਦੇ ਫਾਦਰ ਨੇ ਇੱਕ ਚਿੱਠੀ ਲਿਖੀ, ਜਿਹੜਾ ਵਾਰਸ ਪੰਜਾਬ ਦੇ ਜਥੇਬੰਦੀ ਦੇ ਅੱਜ ਕੱਲ੍ਹ ਮੇਨ ਹੈਗੇ ਨੇ, ਇੱਕ ਮਤਲਬ ਉਹਨਾਂ ਦੇ ਫਾਦਰ ਤਰਸੇਮ ਸਿੰਘ, ਉਹਨਾਂ ਨੇ ਚਿੱਠੀ ਲਿਖੀ ਹੈ ਕਿ ਫਲੱਡ ਜਿਹੜੀ ਹੈ, ਫਲੱਡ ਨੂੰ ਦੇਖ ਕੇ ਹੀ ਓਨਾ ਚਿਰ ਲਈ ਪੈਰੋਲ ਦਿੱਤੀ ਜਾਵੇ, ਓਨਾ ਚਿਰ ਲਈ ਮਤਲਬ ਉਹਨਾਂ ਨੂੰ ਛੱਡਿਆ ਜਾਵੇ, ਜਿਹਨੂੰ ਫਲੱਡ ਰਿਲੀਫ ਹੀ ਕਹਿ ਸਕਦੇ ਹੋ ਤੁਸੀਂ ਕਿ ਜ਼ਮਾਨਤ ਦਿੱਤੀ ਜਾਵੇ ਓਨਾ ਚਿਰ, ਤਾਂ ਕਿ ਉਹ ਆ ਕੇ ਜਿਹੜਾ ਪੈਸਾ ਉਹਨਾਂ ਦੇ ਕੋਟੇ ਦਾ 5 ਕਰੋੜ ਰੁਪਈਆ ਜਾਂ ਜਿਹੜਾ ਵੀ ਪੈਸਾ ਐਮਪੀ ਨੂੰ ਜਦੋਂ ਮਿਲਦਾ, ਉਹ ਆਪਣੇ ਹਲਕੇ ਦੇ ਲਈ ਦੇ ਸਕਣ, ਹੜ੍ਹਾਂ ਦੇ ਮਾਮਲੇ 'ਚ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਸਕਣ। ਹੁਣ ਇਹ ਟੈਕਨੀਕਲ ਗੱਲ ਹੈ, ਇਹ ਨਹੀਂ ਸਮਝ ਆਉਂਦੀ ਵੀ ਕੀ ਉਹ 5 ਕਰੋੜ ਰੁਪਈਆ ਜਿਹੜਾ ਹੈ ਜੇ ਇਹ ਦੇਣਾ ਚਾਹਣ ਜਾਂ ਉੱਥੋਂ ਕੀ ਮੈਂਬਰ ਪਾਰਲੀਮੈਂਟ ਜਦੋਂ ਚੁਣਿਆ ਹੀ ਗਿਆ ਉਹਦਾ ਹਿੱਸਾ ਤਾਂ ਹੈ, ਜੇ ਉਹਨੂੰ ਨਹੀਂ ਵੀ ਛੱਡਣਾ ਕਿ ਉੱਥੇ ਬੈਠ ਕੇ ਉਹ ਆਪਣੇ 5 ਕਰੋੜ ਰੁਪਈਏ ਇਸ਼ੂ ਕਰਨ ਦੀ ਹੈਸੀਅਤ ਰੱਖਦਾ, ਉਹ ਕਹੇ ਡੀਸੀ ਨੂੰ ਲਿਖੇ ਚਿੱਠੀ ਜਾਂ ਬਾਕੀਆਂ ਨੂੰ ਕਿ ਆਹ ਪੈਸੇ ਇੱਥੇ ਦੇ ਦਿੱਤੇ ਜਾਣ। ਨਾਰਮਲੀ ਇਹੀ ਹੁੰਦਾ ਨਾ ਕਿ ਕਰਨਾ ਤਾਂ ਅਧਿਕਾਰੀਆਂ ਨੇ ਹੁੰਦਾ।
ਬਿਲਕੁਲ।
ਇਹ ਇੱਕ ਟੈਕਨੀਕਲ ਗੱਲ ਵੀ ਕਲੈਰਿਟੀ ਦੀ ਮੰਗ ਕਰਦੀ ਹੈ। ਜੇ ਇਹ ਬਿਲਕੁਲ ਜਿੰਨਾ ਚਿਰ ਉਹ ਮੈਂਬਰ ਪਾਰਲੀਮੈਂਟ ਹੈ, ਜੇ ਉਹਦਾ ਹੱਕ 5 ਕਰੋੜ ਦਾ ਬਣਦਾ ਤਾਂ ਫਿਰ ਛੱਡਣਾ ਤਾਂ ਚਲੋ ਇੱਕ ਗੱਲ ਹੈਗੀ ਆ, ਉਹ ਤਾਂ ਅਲੱਗ ਹੈ, ਐਨਐਸਏ ਗਲਤ ਲਾਇਆ, ਬਾਕੀ ਚੀਜ਼ਾਂ ਨੇ ਸਭ ਨੂੰ ਦਿਖਾਈ ਦਿੰਦਾ। ਜੇ ਨਹੀਂ ਵੀ ਬਾਹਰ ਆ ਰਿਹਾ ਤਾਂ ਇਹ ਜਿਹੜਾ ਲੋਕਾਂ ਦੀ ਰਾਹਤ ਦਾ ਇੱਕ ਗੱਲ ਹੈ, ਜੇ ਇਹ ਦਿੱਤੀ ਜਾ ਸਕਦੀ ਹੈ ਤਾਂ ਪੰਜਾਬ ਸਰਕਾਰ ਨੂੰ ਵੀ ਇੱਥੇ ਅੱਗੇ ਆਉਣਾ ਚਾਹੀਦਾ ਤੇ ਗਵਰਨਮੈਂਟ ਆਫ ਇੰਡੀਆ ਨੂੰ ਵੀ ਇਹਦੀ ਇਜਾਜ਼ਤ ਦੇਣੀ ਚਾਹੀਦੀ ਹੈ। ਉਹਦੇ ਹਲਕੇ ਦੇ ਲੋਕਾਂ ਨੇ ਚੁਣਿਆ, ਇਹਦਾ ਮਤਲਬ ਤਾਂ ਫਿਰ ਵੇਕੈਂਟ ਪਈ ਹੈ ਸੀਟ, ਕੋਈ ਕੰਮ ਹੀ ਨਹੀਂ ਕਰੂਗਾ ਬੰਦਾ, ਆਪ ਨਹੀਂ ਆ ਸਕਦਾ, ਕੁਝ ਮਦਦ ਨਹੀਂ ਕਰ ਸਕਦਾ, ਤਾਂ ਕੀ ਕਰੂਗਾ?